ਅਸੀਂ ਜਾਣਾ ਸੀ ਅੱਜ, ਪਹਿਲਾਂ ਜਾਣਾ ਸੀ ਵਲੌਗ ਬਣਾਉਣ। ਵਲੌਗ ਸ਼ੂਟ ਤੋਂ ਪਹਿਲਾਂ ਮੈਂ ਸੋਚਿਆ ਵੀ ਚੱਲ ਘਰ ਦੇ ਕਹਿੰਦੇ ਵੀ ਸ਼ਾਪਿੰਗ ਕਰਕੇ ਆਉਣੀ ਆ, ਤੇ ਨਾਲ ਫਤਿਹ ਹੁਣੀ ਚੱਲੇ ਆ। ਫਤਿਹ, ਕਿੱਦਾਂ?
ਵਧੀਆ।
ਕਿੱਥੇ ਚੱਲੇ ਹੁਣ ਅੱਜ ਆਪਾਂ?
ਸ਼ਹਿਰ।
ਸ਼ਹਿਰ ਕਿੱਥੇ?
ਸ਼ਾਪਿੰਗ ਕਰਨ।
ਸ਼ਾਪਿੰਗ ਕਰਨ ਕਿੱਥੇ ਜਾਣਾ?
ਨਹੀਂ ਪਤਾ।
ਕਿਹੜੇ ਸ਼ਹਿਰ?
ਨੂਰ ਮਹਿਲ।
ਨੂਰ ਮਹਿਲ ਚੱਲੇ ਆ। ਤੇ ਉਧਰ ਮੀਤ ਆ ਗਿਆ। ਘਰ ਦਾ ਜਿਹੜਾ ਗੈਸ ਵਾਲਾ ਚੁੱਲ੍ਹਾ ਹੋ ਗਿਆ ਸੀ ਖਰਾਬ, ਉਹ ਅੱਜ ਲੈਣ ਚੱਲੇ ਆਪਾਂ। ਨਾਲ ਕੁਝ ਹੋਰ ਫਤਿਹ ਦੀ ਸ਼ਾਪਿੰਗ ਸੀਗੀ, ਉਹ ਕਰਨੀਆਂ ਨੇ। ਫਿਰ ਇਹ ਸ਼ੂਟ ਤੇ ਨਿਕਲਣਾ ਆ ਲਗਾਤਾਰ ਲੰਮੇ ਸ਼ੂਟ ਤੇ। ਇਸ ਤੋਂ ਪਹਿਲਾਂ ਮੈਂ ਕਿਹਾ ਚਲੋ ਬਈ ਜਾ ਆਉਂਦੇ ਆ, ਹਨਾ। ਫਤਿਹ ਜੀ, ਕੁਝ ਖਾਣਾ? ਕੀ?
ਕੁਝ ਵੀ।
ਅੱਜ ਤੂੰ ਟੇਸਟ ਕਰੀ ਫਿਰ ਕੁਛ ਨਾ। ਚਲੋ ਪਹਿਲਾਂ ਆਪਾਂ ਸ਼ਾਪਿੰਗ ਕਰ ਲਈਏ, ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ, ਠੀਕ ਹੈ? ਓਕੇ। ਤੇ ਇੱਧਰ ਆ ਗਿਆ ਪਿੱਛੇ ਮੀਤ ਆ ਚੁੱਕਿਆ ਆ। ਹਾਂਜੀ ਮੀਤ, ਕਿਵੇਂ ਭਾਈ?
ਠੀਕ ਆ।
ਠੀਕ ਆ। ਕੀ ਕੀ ਲੈ ਕੇ ਆਉਣਾ ਆਪਾਂ?
ਇੱਕ ਗੈਸ ਸਟੋਵ ਲੈ ਕੇ ਆਉਣਾ ਆ।
ਗੈਸ ਚੁੱਲ੍ਹਾ।
ਹੋਰ ਆ ਪਲੇਟਾਂ ਵਾਪਸ ਕਰਕੇ ਆਉਣੀਆਂ ਆ, ਨਵੀਆਂ ਲੈ ਕੇ ਆਉਣੀਆਂ।
ਹਾਂ।
ਹੋਰ ਫਤਿਹ ਦੇ ਕੱਪੜੇ ਲੈਣੇ ਸ਼ਾਇਦ।
ਹਾਂ, ਤੇ ਇੱਧਰ ਆ ਦੇਖ ਕਰਦਾ। ਤੇ ਚਲੋ ਫਿਰ ਖਾਣਾ ਖੂਣਾ ਵੀ ਅੱਜ ਕੁਛ?
ਖਾਣ ਦਾ ਦੇਖ ਲੈਂਦੇ।
ਚਲੋ ਫਿਰ, ਤੂੰ ਬਹੁਤ ਸ਼ੈਤਾਨ ਆ। ਚਲੋ ਫਿਰ ਚੱਲੀਏ ਨੂਰ ਮਹਿਲ ਨੂੰ, ਤੇ ਫਿਰ ਉੱਥੇ ਪਹਿਲਾਂ ਸ਼ਾਪਿੰਗ ਕਰਦੇ, ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਖਾਣ ਪੀਣ ਨੂੰ ਲੈ ਕੇ ਚੱਲਾਂਗੇ ਨਾਲ ਕੁਛ। ਚਲੋ ਬੈਲਟ ਲਾ ਲਈਏ ਫਤਿਹ ਨੇ, ਹੁਣ ਮੇਰੀ ਵਾਰੀ ਆ ਗਈ ਬੈਲਟ ਲਾਉਣ ਦੀ। ਲਓ ਜੀ, ਫਤਿਹ ਕਰਕੇ ਆਇਆ ਸ਼ਾਪਿੰਗ ਅੱਜ। ਆਹ ਲੈ ਕੇ ਆਇਆ ਸਪਾਈਡਰਮੈਨ ਦੇ ਕੰਨ ਜਿਹੇ। ਹੋਰ ਕੀ ਕੀ ਲੈ ਕੇ ਆਏ ਫਤਿਹ ਆਪਾਂ?
ਪਜਾਮਾ।
ਹੋਰ?
ਹੋਰ ਗੈਸ ਸਟੋਵ।
ਗੈਸ ਸਟੋਵ ਲੈ ਕੇ ਆਏ ਇੱਕ, ਹਨਾ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਆਪਣੇ ਫੂਡ ਵਾਲੇ ਸ਼ੂਟ ਤੇ, ਤੇ ਮਿਲਦੇ ਹਾਂ ਫਿਰ ਆਪਾਂ ਸ਼ੂਟ ਤੇ। ਲਓ ਜੀ, ਆ ਚੁੱਕੇ ਹਾਂ ਜੀ ਹੁਣ ਆਪਾਂ ਘਰਦਿਆਂ ਨੂੰ ਕਰਾ ਕੇ ਸ਼ਾਪਿੰਗ ਤੇ ਪਹੁੰਚ ਚੁੱਕੇ ਹਾਂ ਆਪਾਂ ਆਪਣੇ ਵਲੌਗ ਤੇ, ਆਪਣੇ ਕੰਮ ਤੇ, ਤੇ ਪਿੰਡ ਪਹੁੰਚ ਚੁੱਕੇ ਹਾਂ ਜੀ ਆਪਾਂ ਸੁਰ ਸਿੰਘ। ਤੇ ਮਾਝੇ ਦਾ ਪਿੰਡ ਆ ਤੇ ਬਹੁਤ ਮਸ਼ਹੂਰ ਪਿੰਡ ਆ। ਤੇ ਅੱਜ ਆਏ ਆ ਗੁੜ ਦੀ ਪਹਿਲੀ ਵੀਡੀਓ ਕਰਨ। ਗੁੜ ਦੀ ਵੀਡੀਓ ਹੈ ਕਿੱਥੇ ਆ, ਗੁੜ ਤੁਹਾਨੂੰ ਦਿਖਾਈਏ ਸਭ ਤੋਂ ਪਹਿਲਾਂ। ਇਹ ਜਿਹੜੀ ਗੁੜ ਹੈ ਨਾ, ਇਹ ਸੇਲ ਵਾਸਤੇ ਨਹੀਂ ਹੈਗਾ, ਸਿਰਫ ਆਪਣੇ ਵਾਸਤੇ ਆ। ਤੇ ਇੱਥੇ ਜਾਣ ਵਾਸਤੇ ਉਹ ਆ ਪਰਲੇ ਪਾਸੇ ਘਰ, ਤੇ ਇਹ ਪਾਰ ਕਰਨਾ ਪੈਂਦੀ ਆ ਛੋਟੀ ਜਿਹੜੀ ਨਹਿਰ ਆ, ਇਹਨੂੰ ਨਹਿਰ ਨੂੰ ਪਾਰ ਕਰਕੇ ਜਾਣਾ ਪੈਂਦਾ ਆ। ਤੇ ਇਹ ਲਾਗੇ ਖਾਲੜੇ ਵਾਲਾ ਜਿਹੜਾ ਆਪਣਾ ਹੈਗੀ ਆ ਬਾਰਡਰ, ਉਹ ਲਗਭਗ ਇੱਥੋਂ 4-5 ਕਿਲੋਮੀਟਰ ਦੂਰ ਆ ਸਿਰਫ। ਤੇ ਲਓ ਜੀ, ਇੱਧਰੋਂ ਪਹਿਲਾਂ ਜਾਣਾ ਕ੍ਰਾਸ ਕਰਕੇ ਆਪਾਂ ਇਹਦੇ ਉੱਤੇ ਪਾਰ। ਵਾਹ ਜੀ ਵਾਹ। ਤੇ ਇਸ ਪਿੰਡ, ਇਸ ਘਰ ਦੇ ਵਿੱਚ ਗੱਡੀ ਗੁੱਡੀ ਵਾਲਾ ਸਾਧਨ ਮੈਨੂੰ ਲੱਗਦਾ ਕੋਈ ਜਾਣ ਵਾਲਾ ਹੈ ਨਹੀਂ। ਤੇ ਹੁਣ ਤੁਹਾਨੂੰ ਇੱਥੇ ਦਿਖਾਉਂਦੇ ਆ ਵੀ ਗੁੜ ਇਹ ਆਪਣਾ ਹੀ ਗੁੜ ਬਣਾਉਂਦੇ ਨੇ, ਆਪਣੇ ਜੋਗਾ ਬਣਾਉਂਦੇ ਨੇ। ਤੇ ਕਿਸੇ ਹੋਰ ਬੰਦੇ ਨੂੰ ਇਹ ਗੁੜ ਮਤਲਬ ਵੀ ਸੇਲ ਕਰਨ ਲਈ ਨਹੀਂ ਦਿੰਦੇ, ਸਿਰਫ ਆਪਣੇ ਵਾਸਤੇ, ਆਪਣੇ ਖਾਣ ਲਈ, ਜਾਂ ਜਿਨ੍ਹਾਂ ਦੇ ਕੋਲ ਆਪਣਾ ਗੁੜ ਆ ਸਿਰਫ ਉਹ ਬਣਾਉਂਦੇ ਨੇ। ਖੇਤਾਂ ਦੇ ਵਿੱਚ ਆ ਜੀ, ਚਾਰੇ ਪਾਸੇ ਖੇਤ ਹੀ ਖੇਤ ਆ, ਕੋਈ ਲਾਗੇ ਬੰਨੇ ਘਰ ਨਹੀਂ ਦਿਖਣਾ ਤੁਹਾਨੂੰ। ਤੇ ਆਓ ਹੁਣ ਚੱਲਦੇ ਆ, ਜਿਹੜੇ ਮੇਨ ਖਾਸ ਗੁੜ ਨਿਕਲ ਰਿਹਾ ਉਹਦੇ ਬਾਰੇ ਗੱਲਬਾਤ ਕਰਦੇ ਆ ਤੇ ਨਾਲੇ ਦੇਖਦੇ ਆ ਵੀ ਕਿਵੇਂ ਦਾ ਗੁੜ ਹੁੰਦਾ ਜੀ। ਤੇ ਲਓ ਜੀ, ਇਹ ਆ ਜੀ ਕੱਢ ਰਿਹਾ ਗੁੜ ਤੇ ਕੜਾਹਾ ਦੇਖ ਲਓ ਤੁਸੀਂ, ਤੇ ਇੱਥੇ ਜ਼ਿਆਦਾਤਰ ਬਾਲਣ ਜਿਹੜਾ ਕਾਨੇ ਤੇ ਨਾਲ ਜਿਹੜੀ ਉਹ ਆਪਣਾ ਹੁੰਦਾ ਆ ਗੰਨਿਆਂ ਦਾ, ਪੱਛੀ ਕਹਿੰਦੇ ਇਹਨੂੰ?
ਮੈਂ ਪੱਛੀਆਂ, ਹਾਂ, ਪੱਛੀਆਂ।
ਪੱਚੀ।
ਪੱਚੀ।
ਪੱਛੀ, ਪੱਛੀਆਂ। ਠੀਕ ਹੈ ਜੀ। ਤੇ ਇਹ ਹੈ ਜੀ, ਤੇ ਇੱਧਰ ਬਾਈ ਹੁਣੀ ਹੁਣ ਗੱਲ ਕਰਨ ਲਈ ਸਾਡੇ ਨਾਲ ਨੇ। ਤੇ ਬਾਈ ਹੁਣੀ ਸਾਬਕਾ ਮੁਲਾਜ਼ਮ ਰਹਿ ਚੁੱਕੇ ਨੇ ਬਾਈ ਬਿਜਲੀ ਬੋਰਡ ਦੇ ਵਿੱਚ।
ਹਾਂਜੀ, ਹਾਂਜੀ।
ਤੇ ਲੋਹੀਆਂ ਦੇ ਵਿੱਚ ਜੌਬ ਕਰਕੇ ਆਏ ਨੇ ਸਾਡੇ ਇਲਾਕੇ 'ਚ। ਹਾਂਜੀ, ਹਾਂਜੀ। ਕਿਆ ਬਾਤ ਹੈ ਭਾਜੀ। ਭਾਜੀ, ਕੀ ਸ਼ੁਭ ਨਾਮ ਕੀ ਹੈ ਜੀ?
ਸੁਖਦੇਵ ਸਿੰਘ ਢਿੱਲੋਂ ਜੀ ਆਪਣਾ ਨਾਮ।
ਵਾਹ ਜੀ ਵਾਹ, ਢਿੱਲੋਂ ਸਾਹਿਬ, ਹੋਰ ਸਭ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਤੁਸੀਂ ਜਲੰਧਰ ਤੋਂ ਆ ਕੇ ਸਾਡੇ ਇੰਟਰਵਿਊ ਕਰ ਰਹੇ ਜੇ।
ਓਹ, thank you ਜੀ।
ਹੈਂ, ਬਹੁਤ ਬਹੁਤ ਧੰਨਵਾਦ ਜੀ।
ਕਹਿੰਦੇ ਸੁਰ ਸਿੰਘ ਬੜਾ ਤਰੱਕੀਆਂ 'ਚ ਹੈ ਜੀ ਇਸ ਟਾਈਮ।
ਬੜੀ ਸਤਿਗੁਰ ਦੀ ਕਿਰਪਾ ਜੀ, ਸਤਿਗੁਰ ਦੀ ਕਿਰਪਾ ਜੀ। ਹਾਂਜੀ, ਹਾਂਜੀ।
ਤੇ ਅੱਛਾ ਬਾਈ ਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਗੁੜ ਨੂੰ ਲੈ ਕੇ।
ਹਾਂਜੀ, ਹਾਂਜੀ।
ਅੱਛਾ ਬਾਈ, ਅਸੀਂ ਨਾ ਹੁਣ ਲਗਭਗ ਹਰੇਕ ਜਗ੍ਹਾ ਤੇ ਗੁੜ ਦੀ ਵੀਡੀਓਜ਼ ਕੀਤੀਆਂ, ਗੁੜ ਬਣਾਉਂਦਿਆਂ ਵੀ ਦਿਖਾਤੇ ਆ, ਗੁੜ ਵੇਚਦੇ ਵੀ ਦਿਖਾਤੇ, ਕੋਈ 2 ਕੁਇੰਟਲ ਗੁੜ ਵੇਚਦਾ, ਕੋਈ 4 ਕੁਇੰਟਲ ਗੁੜ ਵੇਚਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅੱਛਾ, ਹੁਣ ਤੁਸੀਂ ਇੱਥੇ ਗੁੜ ਕੱਢਦੇ ਹੋ, ਇਹ ਸਿਰਫ ਤੁਸੀਂ ਆਪਣੇ ਲਈ ਕੱਢ ਰਹੇ ਹੋ?
ਹਾਂ, ਅਸੀਂ ਆਪਣੇ ਵਾਸਤੇ ਕੱਢ ਰਹੇ ਹਾਂ ਜੀ।
ਹਾਂਜੀ।
ਕਿਉਂਕਿ ਸਾਡੇ ਜਿਹੜਾ ਨਾ ਦੂਜੀ ਤੀਜੀ ਪੀੜ੍ਹੀ ਤੋਂ ਸਾਡੇ ਬਜ਼ੁਰਗਾਂ ਦਾ ਵੇਲਣਾ ਜਿਹੜਾ ਅਸੀਂ ਉਹਨਾਂ ਦੀ ਜਿਹੜੀ ਯਾਦਦਾਸ਼ਤ ਉਹ ਨਹੀਂ ਅਸੀਂ ਜਾਣ ਦਿੱਤੀ।
ਅੱਛਾ।
ਤੇ ਇੱਥੇ ਵੀ ਆਪਦੇ ਵਾਸਤੇ ਵਰਤੋਂ ਆ ਤੇ ਕੱਢੀ ਦਾ ਵਾ ਗੁੜ।
ਅੱਛਾ ਜੀ।
ਤੇ ਬਾਕੀ ਕੋਈ ਜ਼ਿਮੀਂਦਾਰ ਭਰਾ ਜਿਹੜੇ ਉਹ ਆਪਣਾ ਗੁੜ ਬਣਾ ਕੇ ਲੈ ਜਾਂਦੇ ਆ।
ਅੱਛਾ ਜੀ।
ਠੀਕ ਆ ਨਾ ਜੀ? ਤੇ ਉਹਦੇ ਵਿੱਚ ਜਿਹੜਾ ਨਾ ਉਹ ਕਿਰਾਏ ਵਜੋਂ ਕੋਈ ਜਿਹੜਾ ਤੇਲ ਦਾ ਖਰਚਾ ਦੇ ਜਾਂਦਾ, ਕਿਉਂਕਿ ਇੰਜਣ ਚੱਲਦਾ ਵਾ।
ਹਾਂਜੀ।
ਤੇ ਕੋਈ ਗੁੜ ਕਟਾ ਜਾਂਦਾ ਵਾ।
ਅੱਛਾ।
ਤੇ ਇਹ ਵੀ ਵੇਚਦੇ ਨਹੀਂ, ਅਸੀਂ ਵੇਚਦੇ ਆਂ ਖਾਸ ਕਰਕੇ ਜਿਹੜਾ ਕੋਈ ਆਪਣੇ ਭੈਣ ਭਰਾ ਚਾਹਵੇ ਨਾ ਵੀ ਸਾਨੂੰ ਗਿਫਟ ਚਾਹੀਦਾ।
ਅੱਛਾ।
ਉਦਾਂ ਵੇਚਦੇ ਆਂ।
ਮਤਲਬ ਉਹ ਉਹ ਗਿਫਟ ਤੌਰ ਤੇ ਦੇ ਦੇਣਾ ਬਸ, ਵੇਚਣ ਵਾਲਾ ਕੰਮ ਨਹੀਂ।
ਦੁਕਾਨਦਾਰੀ ਤੌਰ ਤੇ ਵੇਚਣ ਵਾਲਾ ਕੰਮ ਨਹੀਂ ਜੀ, ਵੇਚਣ ਵਾਲਾ।
ਕਿਆ ਬਾਤ ਹੈ। ਅੱਛਾ, ਹੁਣ ਇਹ ਗੁੜ ਜਿਹੜਾ ਆ ਤੇ ਉਹ ਵਿਕਾਊ ਗੁੜ ਦੇ ਵਿੱਚ ਕਿੰਨਾ ਕੁ ਅੰਤਰ ਹੈਗਾ ਆ, ਇਹ ਦੱਸੋ ਥੋੜ੍ਹਾ ਜਿਹਾ ਹੁਣ।
ਅੰਤਰ ਤਾਂ ਫਿਰ ਤੁਹਾਨੂੰ ਪਤਾ ਹੀ, ਜਿਹੜਾ ਜਿਹਨੇ ਵਪਾਰਕ ਤੌਰ ਤੇ ਕਰਨਾ, ਉਹਨੇ ਤਾਂ ਕੋਈ ਨਾ ਕੁਝ ਵਿੱਚ ਮਿਲਾਵਟ ਕਰਨੀ ਕਰਨੀ, ਕੋਈ ਕੱਚੀ ਰੋਹ ਪਾ ਦਿੰਦੇ ਆ, ਕੋਈ ਖੰਡ ਪਾ ਦਿੰਦੇ ਆ।
ਅੱਛਾ ਜੀ।
ਖੰਡ ਸਸਤੀ ਹੁੰਦੀ ਆ।
ਹਾਂ।
ਤੇ ਪਰ ਅਸੀਂ ਤੇ ਜਿਹੜਾ ਨਾ ਜੋ ਗੰਨੇ ਦਾ ਰਸ ਆ, ਉਹਦੇ ਮੁਤਾਬਕ ਹੀ ਚੱਲਣਾ।
ਓਕੇ।
ਹਾਂਜੀ, ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਬਾਈ ਜੀ, ਇਹ ਪਿੰਡ ਦਾ ਇਹ ਲੋਕੇਸ਼ਨ ਕਿੱਥੇ ਹੈ? ਕਿਉਂਕਿ ਮੈਂ ਲੋਕੇਸ਼ਨ ਤਾਂ ਕਰਕੇ ਕਹਿ ਰਿਹਾ ਵੀ ਆਪਾਂ ਦੱਸ ਦਈਏ, ਪਰ ਮੇਨ ਗੱਲ ਇਹ ਦਰਸ਼ਕਾਂ ਨੂੰ ਦੱਸ ਦਈਏ ਵੀ ਇਹ ਗੁੜ ਨਾਟ ਫॉर ਸੇਲ ਆ, ਇਹ ਕੋਈ ਵਿਕਾਊ ਨਹੀਂ ਹੈਗਾ, ਸਿਰਫ ਤੁਹਾਨੂੰ ਦਿਖਾਉਣ ਲਈ ਦਿਖਾ ਰਹੇ ਆ ਵੀ ਇੱਕ ਚੰਗਾ ਓਰੀਜਨਲ ਗੁੜ ਜਿਹੜਾ ਕਿਸਾਨ ਆਪਣੇ ਘਰਾਂ 'ਚ ਵਰਤਦੇ ਆ, ਉਹ ਗੁੜ ਕਿਵੇਂ ਦਾ ਆ।
ਹਾਂਜੀ, ਹਾਂਜੀ।
ਠੀਕ ਹੈ ਜੀ ਬਾਈ, ਇਲਾਕਾ ਦੱਸ ਦਿਓ ਕਿਹੜਾ, ਆਪਾਂ ਖੜੇ ਕਿੱਥੇ ਆ?
ਇਹ ਇਲਾਕਾ ਜੀ ਸਾਡਾ ਸੁਰ ਸਿੰਘ ਪਿੰਡ ਆ ਜੀ।
ਜੀ।
ਬਹਾਦਰ ਬਾਬਾ ਬਿਧੀ ਚੰਦ ਜੀ ਦਾ।
ਜੀ।
ਜੋ ਕਿ ਇੱਥੋਂ ਜਿੱਥੇ ਆਪਾਂ ਖੜੇ ਆ, ਇੱਥੋਂ 3.5 ਕਿਲੋਮੀਟਰ ਲਹਿੰਦੇ ਪਾਸੇ ਜਿਹੜਾ ਨਾ ਇੰਟਰਨੈਸ਼ਨਲ ਬਾਰਡਰ ਆ ਪਾਕਿਸਤਾਨ ਦਾ ਜਿਹੜਾ।
ਅੱਛਾ ਜੀ।
ਹਾਂ, 3.5 ਕਿਲੋਮੀਟਰ ਇੱਥੋਂ ਓਨਾ ਸਾਡਾ ਪਿੰਡ ਪੈ ਜਾਂਦਾ ਜੇ।
ਓਨਾ ਇੱਥੋਂ ਬਾਰਡਰ ਪੈ ਜਾਂਦਾ।
ਓਨਾ ਬਾਰਡਰ ਪੈ ਜਾਂਦਾ ਜੀ।
ਕਿਆ ਬਾਤ ਹੈ ਜੀ।
ਹਾਂ।
ਵਾਹ ਜੀ ਵਾਹ। ਤੇ ਬਾਈ ਜੀ, ਮੇਨ ਚੀਜ਼ ਗੱਲ ਆ ਵੀ ਹੁਣ ਜਿਹੜੀ ਅਸਲ ਕਹਾਣੀ ਗੁੜ ਦੀ ਆ।
ਹਾਂਜੀ।
ਕਈਆਂ ਜਗ੍ਹਾ ਦੇ ਉੱਤੇ ਲੋਕਾਂ ਨੂੰ ਇੱਕ ਇਹ ਚੀਜ਼ ਦੇ ਵਾਸਤੇ ਗੁੰਮਰਾਹ ਕਰ ਦਿੱਤਾ ਜਾਂਦਾ ਆ ਵੀ ਮਿੱਠਾ ਸੋਡਾ ਸਿਹਤ ਲਈ ਹਾਨੀਕਾਰਕ ਆ।
ਹਾਂਜੀ।
ਇਹ ਹੁਣ ਤੁਸੀਂ ਸਾਨੂੰ ਦੱਸੋ ਵੀ ਤੁਸੀਂ ਵੀ ਮਿੱਠਾ ਸੋਡਾ ਪਾਉਂਦੇ ਹੋ ਗੁੜ ਦੇ ਵਿੱਚ?
ਹਾਂ, ਲੋੜ ਅਨੁਸਾਰ ਪਾਈਦਾ ਜੀ।
ਹਾਂ, ਤੇ ਕਿੰਨਾ ਕੁ ਹਾਨੀਕਾਰਕ ਆ ਉਹ?
ਹਾਂ, ਨਹੀਂ, ਹਾਨੀਕਾਰਕ ਤੇ ਜੇ ਲੋੜ ਤੋਂ ਵੱਧ ਪਾਵਾਂਗੇ ਫਿਰ ਤੇ ਹਾਨੀਕਾਰਕ ਹੋਏਗਾ। ਜੇ ਆਪਾਂ ਮੈਲ ਉਤਾਰਨ ਜੋਗਾ ਪਾਵਾਂਗੇ ਤੇ ਫਿਰ ਕੋਈ ਨਹੀਂ।
ਕੋਈ ਹਾਨੀਕਾਰਕ ਜਿਹੜੀ ਜਿੰਨੀ ਕੁ ਲੋੜ ਸਿਹਤ ਨੂੰ ਹੈਗੀ ਆ ਸੋਡੇ ਦੀ, ਓਨੀ ਕੁ ਹਰੇਕ ਨੂੰ ਮਿਲ ਜਾਂਦੀ ਹੈ।
ਹਾਂ, ਫਿਰ ਕੋਈ ਹਾਂਜੀ, ਹਾਂਜੀ। ਮਿਲ ਜਾਂਦੀ ਹੈ ਜੀ, ਮਿਲ ਜਾਂਦੀ ਹੈ।
ਵਾਹ ਜੀ ਵਾਹ। ਤੇ ਬਾਈ, ਹੋਰ ਇਹਦੇ ਵਿੱਚ ਕੀ ਕੀ ਐਡ ਕਰਦੇ ਹੋ?
ਉਹ ਤਾਂ ਫਿਰ ਜਿਹੜਾ ਚਾਹ ਪਾਣੀ ਵਾਸਤੇ ਉਹਦੇ 'ਚ ਤੇ ਕੁਝ ਨਹੀਂ ਪਾਈਦਾ।
ਅੱਛਾ ਜੀ।
ਤੇ ਜਿਹੜਾ ਖਾਣ ਵਾਸਤੇ ਭਾਵੇਂ ਆਪਾਂ ਮੂੰਗਫਲੀ ਦੀਆਂ ਗਿਰੀਆਂ ਪਾ ਲਈਏ, ਸੌਂਫ ਪਾ ਲਈਏ, ਜਵੈਣ ਪਾ ਲਈਏ।
ਅੱਛਾ ਜੀ।
ਉਹ ਚੀਜ਼ਾਂ ਜਿਹੜੀਆਂ ਪੈ ਜਾਂਦੀਆਂ। ਕਈ ਤਾਂ ਤੇ ਗਜਰੇਲਾ, ਗਾਜਰਾਂ ਪਾ ਕੇ ਵੀ ਗਜਰੇਲਾ ਵੀ ਬਣਾ ਲਈਦਾ ਜੀ।
ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ। ਜਦੋਂ ਘਾਵੇਂ ਤੇ ਚੱਲ ਜਾਣੀ ਨਾ ਪੱਤ, ਉਦੋਂ ਮੁੜ ਕੇ ਇਹਦੇ 'ਚ ਆਪਾਂ ਗਾਜਰਾਂ ਪਾ ਕੇ ਤੇ ਉਹਦਾ ਗਜਰੇਲਾ ਵੀ ਬਣ ਜਾਂਦਾ।
ਹਾਂਜੀ। ਅਸੀਂ ਪਿਛਲੇ ਵਾਰੀ ਆਲੂ ਪਾਏ, ਸਾਡੀ ਆਲੂ ਵਾਲੀ ਗੱਲ ਨਹੀਂ ਬਣੀ।
ਠੀਕ ਹੈ ਜੀ, ਠੀਕ ਹੈ। ਹਾਂ।
ਉਦੋਂ ਸ਼ਾਇਦ ਅਸੀਂ ਲੇਟ ਹੋ ਗਿਆ, ਥੋੜ੍ਹਾ ਜਿਹਾ ਪਹਿਲਾਂ ਪਾਉਣਾ ਚਾਹੀਦਾ ਸੀ।
ਹਾਂਜੀ, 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 ਹਾਂਜੀ।
ਅੱਛਾ, ਹੁਣ ਇਹ ਬਾਈ ਇੱਕ ਗੱਲ ਹੋਰ ਦੱਸੋ, ਮਾਝਾ ਜਿਹੜਾ ਆ ਏਰੀਆ, ਉਹ ਦੇਸੀ ਨੂੰ ਬੜਾ ਮਸ਼ਹੂਰ ਆ।
ਹਾਂਜੀ। ਜ਼ਰੂਰ ਜੀ, ਜ਼ਰੂਰ।
ਹੈਨਾ? ਤੇ ਉਹ ਫਿਰ ਉਹ ਵੀ ਗੁੜ ਤਿਆਰ ਆਪ ਹੀ ਕਰ ਲੈਂਦੇ ਹੁੰਦੇ ਆ ਕਿ ਉਹ ਮੁੱਲ ਲੈਂਦੇ ਹੋ?
ਨਹੀਂ, ਉਹ ਫੈਕਟਰੀਆਂ ਤੋਂ ਆ ਜਾਂਦਾ ਜੀ, ਉਹ ਫੈਕਟਰੀਆਂ ਤੋਂ ਆ ਜਾਂਦਾ।
ਨਹੀਂ, ਮੈਂ ਕਿਹਾ ਮੈਂ ਉਹ ਵੀ ਪੁੱਛ ਲਈਏ ਨਾ ਵੀ ਉਹ ਗੁੜ ਕਿੱਥੋਂ ਆਉਂਦਾ ਆ, ਉਹ ਕਿਤੇ ਆਪ ਤੇ ਨਹੀਂ ਬਣਾਉਂਦੇ?
ਨਹੀਂ, ਇਹ ਵੀ ਵਰਤੋਂ 'ਚ ਆ ਜਾਂਦਾ, ਵਰਤੋਂ 'ਚ ਇਹ ਵੀ।
ਅੱਛਾ, ਇਹ ਵੀ ਵਰਤੋਂ ਵਿੱਚ ਆ ਜਾਂਦਾ ਆ।
ਜਿਹਨੇ ਤੇ ਦਵਾਈ ਦੇ ਤੌਰ ਤੇ ਉਹ ਚੀਜ਼ ਬਣਾਉਣੀ ਆ, ਉਹਦੇ ਵਾਸਤੇ ਤੇ ਫਿਰ ਇਹ ਆਪਦਾ ਹੀ ਬਿਹਤਰ ਆ ਨਾ।
ਅੱਛਾ ਜੀ। ਕਿਆ ਬਾਤ ਹੈ।
ਹਾਂ, ਕਿਉਂਕਿ ਜਿਹੜਾ ਉਦੋਂ ਫੈਕਟਰੀਆਂ 'ਚ ਆਉਣਾ, ਉਹਨਾਂ ਨੇ ਵਾਧ ਘਾਟ ਰਹਿੰਦ ਖੂੰਹਦ ਜਿਹੜੀ ਉਹ ਉਹਨਾਂ ਨੇ ਇਹ ਇਸਤੇਮਾਲ ਕਰਨੀ ਆ।
ਅੱਛਾ ਜੀ।
ਹਾਂਜੀ, ਹਾਂਜੀ।
ਵਾਹ ਜੀ ਵਾਹ। ਅੱਛਾ, ਮਤਲਬ ਇਹਦੇ ਵਿੱਚ ਤੁਹਾਡਾ ਰਸ ਤੋਂ ਬਿਨਾਂ ਹੋਰ ਕੋਈ ਵੀ ਜਾਂ ਜਿਹੜਾ ਮਿੱਠਾ ਸੋਡਾ ਖਾ, ਉਹ ਆਪਣੀ ਮੈਲ ਲਾਹੁਣ ਲਈ ਪਾਇਆ, ਬਸ ਉਹੀ ਆ।
ਹਾਂਜੀ, ਹਾਂਜੀ, ਉਹੀ।
ਇਸ ਤੋਂ ਇਲਾਵਾ ਤੁਸੀਂ ਹੋਰ ਕੁਛ ਨਹੀਂ ਇਹਦੇ ਵਿੱਚ?
ਨਹੀਂ, ਕੁਝ ਨਹੀਂ ਪਾਉਂਦੇ ਜੀ।
ਕਿਆ ਬਾਤ ਹੈ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਰੰਗ ਨੇ, ਅਲੱਗ-ਅਲੱਗ ਤਰੀਕੇ ਨੇ। ਇਹ ਹੁਣ ਇੱਥੇ ਵਾਲਾ ਜਿਹੜਾ ਹੈਗਾ ਆ ਤੇ ਉਧਰ ਬਣਾਈ, ਉਹ ਤੇ ਦੇਖ ਲਓ ਆਪਣਾ ਪੀਪਾ, ਡਰੰਮ ਵੱਢ ਕੇ ਤੇ ਉਹਦੇ ਵਿੱਚ ਰਸ ਦਾ ਜੁਗਾੜ ਕੀਤਾ ਹੋਇਆ।
ਇਹ ਉਹਨਾਂ ਜਦੋਂ ਇਹ ਜਿਹੜੀ ਅੱਗ ਵੇਸਟ ਜਾਣੀ ਆ, ਹਾਂਜੀ। ਉਹਨੇ ਰੌਹ ਗਰਮ ਕਰੀ ਜਾਣੀ ਆ।
ਗਰਮ ਕਰੀ ਜਾਣੀ ਆ।
ਗਰਮ ਕਰੀ ਜਾਣੀ ਆ। ਜਿੱਥੇ ਇਹ ਘੰਟੇ 'ਚ ਲੱਥਣੀ ਆ ਪੱਤ, ਉੱਥੇ ਅੱਧੇ ਪੌਣੇ ਘੰਟੇ 'ਚ ਲੱਥ ਜਾਂਦੀ।
ਅੱਧੇ ਪੌਣੇ ਘੰਟੇ 'ਚ ਆ ਜਾਂਦੀ ਆ।
ਫਰਕ ਪੈ ਜਾਂਦਾ ਨਾ।
ਕਿਆ ਬਾਤ ਹੈ। ਤੇ ਇਹ ਹੁਣ ਘਾਵੇਂ ਤੇ ਆ ਗਈ ਹੈ।
ਹਾਂ, ਹੁਣ ਘਾਵੇਂ ਤੇ ਆ ਗਈ।
ਅੱਛਾ, ਇਹਦਾ ਵੀ ਕੋਈ ਬੜਾ ਰੋਲ ਹੁੰਦਾ ਗੁੜ ਬਣਾਉਣ ਦੇ ਵਿੱਚ ਘਾਵੇਂ ਦਾ?
ਹਾਂਜੀ, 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 ਹਾਂਜੀ।
ਅੱਛਾ।
ਜੇ ਕਿਤੇ ਪੱਤ ਵੱਧ ਘੱਟ ਰਹਿ ਗਈ, ਹਾਂਜੀ। ਤੇ ਗੁੜ ਜੰਮਣਾ ਨਹੀਂ।
ਅੱਛਾ।
ਜੇ ਕੱਚੀ ਰਹਿ ਗਈ, ਹਾਂਜੀ। ਤੇ ਜੰਮ ਜਾਣਾ, ਮੁੜ ਕੇ ਹਥੌੜੇ ਨਾਲ ਵੀ ਨਹੀਂ ਟੁੱਟਣਾ। ਇਹ ਵੀ ਹੁੰਦਾ ਵਾ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਮਤਲਬ ਘਾਵੇਂ ਦਾ ਇੰਨਾ ਜ਼ਰੂਰੀ ਆ।
ਹਾਂ।
ਕਿਆ ਬਾਤ ਹੈ ਜੀ।
ਹਾਂਜੀ, ਹਾਂਜੀ।
ਵਾਹ ਜੀ ਵਾਹ। ਅੱਛਾ, ਮਤਲਬ ਇਹ ਇੱਕ ਬੜੀ ਵਿਧੀ ਆ ਪ੍ਰੋਪਰਲੀ।
ਹਾਂਜੀ, ਹਾਂਜੀ, ਹਾਂਜੀ।
ਵੀ ਇਹਨੂੰ ਕਿਵੇਂ ਕਰਨਾ ਆ।
ਹਾਂ, ਹੁਣ ਕਈ ਵੇਲਣੇ ਵਾਲੇ ਜਿਹੜੇ ਨਾ, ਹਾਂਜੀ। ਉਹਨਾਂ ਨੂੰ ਪੂਰਾ ਨਹੀਂ ਤਜਰਬਾ ਹੁੰਦਾ। ਹਾਂਜੀ। ਇਹ ਮੇਥੋਂ ਛੋਟੇ ਨੂੰ ਇਹਨੂੰ ਖੜ ਕੇ ਨਾਲ ਤੇ ਫਿਰ ਇਹਦੇ ਤੇ ਸਿੱਖਦੇ ਵੀ ਕੀ।
ਅੱਛਾ, ਤੁਸੀਂ ਸਾਰੇ ਭਰਾ ਹੀ ਹੋ?
ਹਾਂ, ਇਹ ਤਿੰਨੇ ਭਰਾ ਹੀ ਆ।
ਅੱਛਾ, ਤਿੰਨੇ ਭਰਾ ਹੋ ਤੁਸੀਂ?
ਹਾਂ, ਤਿੰਨੇ।
ਕਿਆ ਬਾਤ ਹੈ ਜੀ।
ਹਾਂ, ਇਹ ਮੇਥੋਂ ਛੋਟਾ ਤੇ ਉਹ ਇਹ ਤੋਂ ਛੋਟਾ ਜੀ।
ਅੱਛਾ ਜੀ, ਮਤਲਬ ਤਿੰਨ ਵੱਡੇ ਭਰਾ, ਤਿੰਨ ਭਰਾ ਖੜੇ ਇੱਥੇ।
ਹਾਂਜੀ।
ਕਿਆ ਬਾਤ ਹੈ। ਤੇ ਆਹ ਇੱਧਰ ਹੀ ਅਗਲੀ ਪੀੜ੍ਹੀ ਹੈ ਨਾ। ਹੈਲੋ।
ਇਹ ਦੋਹਤਾ ਵਾ ਤੇ ਗੁੱਡੀਆ।
ਉਹ ਤਾਂ ਮਤਲਬ ਪੂਰਾ ਪਰਿਵਾਰ ਹੀ ਕੰਮ ਕਰਦੇ ਆ ਨਾ। ਵਾਹ ਜੀ, ਬਹੁਤ ਵਧੀਆ ਜੀ। ਤੇ ਤੁਹਾਨੂੰ ਅਸੀਂ ਗੁੜ ਦਿਖਾਤੇ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ, ਉਹ ਵੀ ਗੁੜ ਦਿਖਾਤੇ ਆ ਜਿਹੜੇ ਗੁੜ ਲਗਭਗ ਵਿਕਣ ਵਾਲੇ ਸੀ, ਤੇ ਜਿਹੜੇ ਗੁੜ ਉਹ ਵੀ ਦਿਖਾਤੇ ਤੁਹਾਨੂੰ ਜਿਹੜੇ ਗੁੜ ਵਿਕਣ ਵਾਲੇ ਨਹੀਂ ਹੈਗੇ। ਹੁਣ ਤੁਸੀਂ ਸਾਨੂੰ ਇਹ ਨਾ ਉਲਾਂਭਾ ਦੋਗੇ ਵੀ ਹਾਂ ਵੀ ਵਧੀਆ ਗੁੜ ਤੇ ਨਿਕੰਮਾ ਗੁੜ ਕਿਹੜਾ ਹੁੰਦਾ। ਅੱਛਾ ਬਾਈ ਜੀ, ਇੱਕ ਗੱਲ ਹੋਰ ਕਿਸੇ ਨੇ ਕਿਹਾ ਵੀ ਇਹ ਭਾਂਡੇ ਕਹਿੰਦੇ ਬਦਲਦੇ ਹੋ ਹੁਣ, ਸਟੀਲ ਦੇ ਭਾਂਡੇ ਦੀ ਵਰਤੋਂ ਕਰਿਆ ਕਰੋ। ਕੀ ਇਹ ਲੋਹਾ ਵਧੀਆ ਰਹਿੰਦਾ ਕਿ ਸਟੀਲ ਵਧੀਆ ਰਹਿੰਦਾ?
ਨਹੀਂ, ਲੋਹਾ ਤੇ ਇੱਕ ਆਪਦੀ ਥਾਂ ਤੇ ਸਰਬ ਲੋਹ ਜਿਹਨੂੰ ਮੰਨਦੇ ਆ। ਜੀ। ਲੋਹੇ ਦੇ ਨਾਲ ਜਿਹੜੀ ਆਪਾਂ ਨੂੰ ਲੋਹੇ ਦੀ ਘਾਟ ਹੁੰਦੀ ਆ, ਤਾਤ ਤੇ ਉਹ ਮਿਲਦੇ ਆ।
ਹਾਂਜੀ।
ਠੀਕ ਆ ਨਾ ਜੀ?
ਬਿਲਕੁਲ। ਤੇ ਨਿਹੰਗ ਸਿੰਘ ਅਜੇ ਵੀ ਲੋਹਾ ਹੀ ਸਰਬ ਲੋਹ ਵਰਤਦੇ ਨੇ।
ਹਾਂ, ਸਰਬ ਲੋਹ ਵਰਤਦੇ।
ਹੈ ਨਾ?
ਸਰਬ ਲੋਹ ਦੇ ਜਿਹੜੇ ਉਹਨਾਂ ਦੀ ਦਾਲ ਬਣੀ ਆ, ਉਹ ਤੁਸੀਂ ਖਾ ਕੇ ਵੇਖੋ, ਉਹਦਾ ਟੇਸਟ ਵੱਖਰਾ ਹੁੰਦਾ, ਦੂਜੀ ਦਾ ਵੱਖਰਾ।
ਮਤਲਬ ਇੱਕ ਚੀਜ਼ ਕਲੀਅਰ ਆ ਵੀ ਜਿਹੜੀ ਲੋਹੇ ਦੇ ਭਾਂਡੇ 'ਚ ਚੀਜ਼ ਬਣਨੀ ਆ, ਉਹਦਾ ਸਵਾਦ ਅਲੱਗ ਆ।
ਅਲੱਗ ਆ।
ਤੇ ਸਟੀਲ ਦੇ ਭਾਂਡੇ 'ਚ ਬਣਨਾ, ਉਹ ਸਵਾਦ ਅਲੱਗ ਆ।
ਹਾਂਜੀ, ਹਾਂਜੀ।
ਅੱਜ ਅਸੀਂ ਕੁਝ ਚੀਜ਼ਾਂ ਨੂੰ ਕਰਨ ਲਈ ਹੋ ਤਾਂ ਜਾਂਦੇ ਆ, ਪਰ ਜਿਹੜਾ ਜੋ ਸਵਾਦ ਇਹ 'ਚ ਆ, ਉਹ ਕਿਤੇ ਨਹੀਂ ਹੈਗਾ।
ਕਿਉਂਕਿ ਲੋਹਾ ਜਿਹੜਾ ਇਹ ਕੁਦਰਤੀ ਆ। ਤੇ ਜਿਹੜੀ ਆਪਣੇ ਸਟੀਲ ਵਗੈਰਾ, ਉਹ ਤੇ ਤੁਹਾਨੂੰ ਪਤਾ ਧਾਤਾਂ ਮਿਲਾ ਕੇ ਹੀ ਬਣਾਉਣੀ ਪੈਂਦੀ ਏ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇਹ ਹੁਣ ਜਿੱਥੇ ਲੋਹਾ ਨਿਕਲਦਾ ਵਾ, ਖਾਨਾਂ ਨੇ, ਉਹ ਤੁਹਾਨੂੰ ਪਤਾ ਹੀ ਹੈ ਕੁਦਰਤੀ ਖਾਨ ਏ।
ਤੇ ਬਾਈ ਜੀ, ਇਹ ਕਿਹੜੇ ਹੈਗਾ, ਕਿਹੜੇ ਗੰਨੇ ਦਾ ਗੁੜ ਆ ਇਹ?
ਇਹ 119।
119 ਦਾ। ਅੱਛਾ ਜੀ, ਤੇ ਇਹ ਗੰਨਾ ਫਿਰ ਆਪਣਾ ਹੀ ਤੁਸੀਂ ਲਾਉਂਦੇ ਹੋ ਉੱਥੇ?
ਹਾਂਜੀ, ਹਾਂਜੀ।
ਅੱਛਾ ਜੀ, ਵਾਹ ਜੀ ਵਾਹ, ਕਿਆ ਬਾਤ ਹੈ। ਬਾਈ ਜੀ, ਹੁਣ ਕਿੰਨਾ ਟਾਈਮ ਲੱਗ ਰਿਹਾ ਇਹਨੂੰ ਹੁਣ?
ਕੋਈ 15-20 ਮਿੰਟ ਲੱਗਣਗੇ।
ਹਜੇ 15-20 ਮਿੰਟ, ਮੈਨੂੰ ਲੱਗਦਾ ਘੱਟ ਲੱਗਣੇ ਨੇ।
ਹਾਂਜੀ, ਹਾਂਜੀ। ਘੱਟ ਹੀ ਲੱਗਣਗੇ, 15-20 ਮਿੰਟ ਲੱਗ ਹੀ ਸਕਦੇ ਆ।
ਮੈਨੂੰ ਲੱਗਦਾ ਤੁਸੀਂ ਸੰਭਾਲਦੇ ਹੋ ਪਿੰਡ ਦਾ ਹਿਸਾਬ ਕਿਤਾਬ।
ਹਾਂਜੀ।
ਕੋਈ ਪੋਲੀਟੀਕਲ ਮਾਮਲੇ, ਕੋਈ ਥਾਣੇ ਠੂਣੇ ਕੰਮ ਜਾਣ ਦਾ।
ਹਾਂਜੀ, ਹਾਂਜੀ।
ਤੇ ਇਹ ਬਾਈ ਹੁਣੀ ਜਿਹੜੇ ਹੈਗੇ, ਬਰਾਬਰ ਗੁੜ ਵਾਲਾ ਸੰਭਾਲਦੇ ਆ।
ਹਾਂਜੀ, ਹਾਂਜੀ।
ਕਿਆ ਬਾਤ ਹੈ ਭਾਜੀ। ਅੱਛਾ ਜੀ। ਭਾਜੀ, ਇੱਕ ਆਰਗੈਨਿਕ ਗੰਨੇ ਦੀ ਗੱਲ ਹੁੰਦੀ ਆ।
ਹਾਂਜੀ।
ਵੀ ਇੱਕ ਆਰਗੈਨਿਕ ਗੰਨਾ ਜਿਹੜਾ ਹੁੰਦਾ ਨਾ।
ਹਾਂਜੀ, ਹਾਂਜੀ।
ਪਰ ਕਈ ਲੋਕ ਕਹਿੰਦੇ ਵੀ ਆਰਗੈਨਿਕ ਗੰਨਾ ਹੋ ਹੀ ਨਹੀਂ ਸਕਦਾ, ਕਿਉਂਕਿ ਉਹਦੇ ਵਿੱਚ ਜਿਹੜੀਆਂ ਸਪਰੇਹਾਂ ਪੈਂਦੀਆਂ ਨੇ, ਉਹ ਇੰਨੀਆਂ ਕੁ ਗਲਤ ਹੁੰਦੀਆਂ ਨੇ, ਹਾਂਜੀ, ਉਹ ਹਰੇਕ ਗੰਨੇ ਤੇ ਕਰਨ ਦੀ ਲੋੜ ਪੈਂਦੀ ਪੈਂਦੀ ਆ। ਇਹ ਗੱਲ ਸੱਚੀ ਹੈ ਇਹ?
ਹਾਂਜੀ, ਕੀੜੀ ਪੈ ਜਾਂਦੀ ਆ।
ਅੱਛਾ ਜੀ।
ਹਾਂ, ਕੀੜੀ ਤੋਂ ਕਰਨੀ ਪੈਂਦੀ ਸਪਰੇਅ।
ਅੱਛਾ, ਮਤਲਬ ਕੀੜੀ ਤੋਂ ਸਪਰੇਅ ਕਰਨੀ ਉਹੀ ਪੈਣੀ ਆ, ਚਾਹੇ ਜੋ ਮਰਜ਼ੀ ਹੋ ਜਾਏ।
ਹਲਕੀ ਜਿਹੀ ਕਰਨੀ ਪੈਂਦੀ ਹੈ ਜੇ ਆਪਾਂ ਜਿੱਦਾਂ ਹੋਈ।
ਮਤਲਬ ਓਕੇ।
ਹਾਂ।
ਅੱਛਾ ਜੀ।
ਜਦੋਂ ਹੁਣ ਕੱਢਣਾ ਗੁੜ ਨਹੀਂ।
ਤੇ ਮਤਲਬ ਸਪਰੇਅ ਤਾਂ ਹੁੰਦੀ ਆ, ਆਪਾਂ ਉਹਨੂੰ ਆਰਗੈਨਿਕ ਨਹੀਂ ਕਹਿ ਸਕਦੇ।
ਹਾਂ।
ਹਨਾ, ਪਰ ਜਿਹੜੇ ਲੋਕ ਆਰਗੈਨਿਕ ਕਹੀ ਜਾਂਦੇ ਆ ਵੀ ਅਸੀਂ ਆਰਗੈਨਿਕ ਵੇਚਦੇ ਆ, ਅਸੀਂ ਆਰਗੈਨਿਕ ਕਰਦੇ ਆ, ਹੁਣ ਗੰਨੇ ਨੂੰ ਤਾਂ ਕੋਈ ਨਾ ਕੋਈ ਚੀਜ਼ ਤਾਂ ਪੈਣੀ ਪੈਣੀ ਆ।
ਪੈਣੀ ਪੈਣੀ, ਹਾਂਜੀ, ਹਾਂਜੀ।
ਵਾਹ ਜੀ ਵਾਹ।
ਬਾਕੀ ਗੋਡੀਆਂ ਜ਼ਿਆਦੀਆਂ ਲੈਂਦਾ।
ਅੱਛਾ ਜੀ।
ਹਾਂ, ਗਡਾਈ ਕਰਨੀ ਆ, ਇੱਥੇ ਵੀ ਗਡਾਈ ਕਰਨੀ ਆ, ਪੈਲੀ ਵੀ ਗਡਾਈ ਕਰਨੀ ਆ।
ਓਹੋ, ਵਾਹ ਜੀ ਵਾਹ। ਤੇ ਅੱਛਾ, ਇਹਦੇ ਵਿੱਚ ਸੇਕ ਦਾ ਬੜਾ ਰੋਲ ਹੁੰਦਾ ਨਾ, ਅਹਿਮ ਰੋਲ ਹੁੰਦਾ।
ਹਾਂਜੀ, ਹਾਂਜੀ।
ਅੱਛਾ, ਤੁਹਾਡੇ ਇੱਧਰ ਤੁਸੀਂ ਹੁਣ ਅਸੀਂ ਹੁਣ ਆਏ ਤਾਂ ਆਪਾਂ, ਤੁਹਾਡੇ ਬਾਈ ਹੁਣੀ ਵੀ ਆ ਗਏ ਹੈ ਨਾ, ਇਹ ਬਾਈ ਹੁਣੀ ਵੀ ਆ ਗਏ, ਅਸੀਂ ਵੀ ਤੁਹਾਡੇ ਨਾਲ ਸੀ। ਅੱਛਾ, ਅਦਰਵਾਈਜ਼ ਤੁਸੀਂ ਇਕੱਲੇ ਬੈਠ ਕੇ ਸਾਰਾ ਕਰ ਲੈਂਦੇ ਹੋ?
ਇਕੱਲੇ ਕਰ ਲਈਦਾ, ਲੁਹਾਉਣ ਤੇ ਹੀ ਆ ਸਿਰਫ ਬਾਕੀ।
ਅੱਛਾ, ਨਹੀਂ ਤਾਂ ਸਾਡੇ ਉੱਥੇ ਇੱਕ ਬੰਦਾ ਪੱਕਾ ਉੱਪਰ ਲੱਗਾ ਹੁੰਦਾ ਆ, ਇੱਕ ਬੰਦਾ ਅੱਗ ਤੇ ਲੱਗਾ ਹੁੰਦਾ ਆ।
ਉਹ ਵੇਲਣਾ ਚੱਲਦਾ ਕਰਕੇ ਨਾ ਕੋਈ ਭੈਣ ਭਰਾ ਕੋਈ ਆ ਹੀ ਜਾਂਦਾ ਵਾ। ਹਾਂ, ਕੋਈ ਗੁੜ ਖਾਣ ਵਾਲਾ, ਕੋਈ ਰੋਹ ਪੀਣ ਵਾਲਾ ਆ ਗਿਆ। ਹਾਂ, ਪਰਿਵਾਰਕ ਮੈਂਬਰ ਜਿਸ ਤਰ੍ਹਾਂ ਲਾਗੇ ਬੰਨੇ ਦੇ।
ਕਰ ਲੈਂਦੀਆਂ। ਮਤਲਬ ਇੱਕ ਚੀਜ਼ ਇੱਥੇ ਆ ਵੀ ਇੱਕ ਭਾਈਚਾਰਕ ਸਾਂਝ ਦਾ ਪ੍ਰਤੀਕ ਵੀ ਆ ਗੁੜ, ਵੀ ਜਦੋਂ ਗੁੜ ਨਿਕਲਣਾ ਸਾਰਿਆਂ ਨੇ ਇਕੱਠੇ ਹੋ ਜਾਣਾ, ਪੇਸੀਆਂ ਕਰਨੀਆਂ ਜਾਂ ਰਸ ਪੀਣੀ ਆ। ਜਿੱਦਾਂ ਹੁਣ ਅਸੀਂ ਆਏ ਆ, ਪਹਿਲਾਂ ਸਾਨੂੰ ਇਹ ਪੁੱਛਿਆ ਗਿਆ ਵੀ ਚਾਹ ਪੀਣੀ ਆ ਕਿ ਰਸ ਪੀਣੀ ਆ?
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਮੌਸਮ ਤੁਹਾਨੂੰ ਪਤਾ ਬਾਹਰ ਜ਼ਿਆਦਾ ਖਰਾਬ ਆ, ਇਹੀ ਕਰਕੇ ਵੀ ਚਾਹ ਹੀ ਅਸੀਂ ਪ੍ਰੈਫਰ ਕੀਤੀ ਜ਼ਿਆਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਨਾਲ ਫਿਰ ਹੁਣ ਗਰਮ ਗਰਮ ਗੁੜ ਖਾਵਾਂਗੇ ਤੇ ਨਾਲੇ ਤੁਹਾਨੂੰ ਸਵਾਦ ਦਿਖਾਵਾਂਗੇ ਵੀ ਵਾਕਈ ਜਿਹੜੇ ਵਿਕਾਊ ਜਿਹੜੀ ਜਗ੍ਹਾ ਤੇ ਗੁੜ ਦਾ ਸਵਾਦ ਤੇ ਇਹ ਗੁੜ ਦਾ ਸਵਾਦ ਕਿਵੇਂ ਦਾ। ਕਿਉਂਕਿ ਅਸੀਂ ਇੱਕ ਹੋਰ ਜਗ੍ਹਾ ਪਹਿਲਾਂ ਮਾਝੇ ਦੇ ਵਿੱਚ ਵੀਡੀਓ ਸ਼ੂਟ ਕੀਤੀ ਸੀਗੀ, ਸਭਰਾਵਾਂ ਸ਼ੂਟ ਕੀਤੀ ਸੀ ਆਪਾਂ, ਪਰ ਉਹਦੇ ਗੁੜ ਦੇ ਵਿੱਚ ਮੈਨੂੰ ਹੁਣ ਬਾਅਦ ਚ ਜਦੋਂ ਹਫ਼ਤਾ ਹੋ ਗਿਆ ਘਰ ਪਿਆਂ ਨੂੰ, ਉਹ ਥੋੜ੍ਹੇ ਸਵਾਦ ਦੇ ਵਿੱਚ ਥੋੜ੍ਹਾ ਡਿਫਰੈਂਟ ਸੀਗਾ।
ਠੀਕ ਹੈ ਜੀ।
ਤੇ ਹੁਣ ਇਹ ਦੇਖਾਂਗੇ ਵੀ ਹੁਣ ਇਹ ਗੁੜ ਜਿਹੜਾ ਆ, ਇਹਦਾ ਸਵਾਦ ਦਾ ਕਿਵੇਂ ਦਾ ਫਰਕ ਪੈਂਦਾ ਆ।
ਜ਼ਰੂਰ ਜੀ।
ਚਲੋ, ਧੰਨਵਾਦ ਜੀ। ਤੇ ਹਾਂਜੀ, ਇੱਧਰ ਹੁਣ ਨਾ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ। ਇੱਧਰ ਨਾ ਆਹ ਬਾਈ ਹੁਣੀ ਨੇ ਨਾਲ, ਤੇ ਬਾਈ ਹੁਣੀ ਬਣਾਉਂਦੇ ਆ ਟੋਕਰੇ, ਤੇ ਜਿਹੜੇ ਅੱਜ ਤੱਕ ਹੁਣ ਅੱਜ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਖਤਮ ਹੋ ਗਏ ਆ, ਹੈ ਨਾ? ਤੇ ਇਹ ਬਾਈ, ਇਹ ਵੀ ਤੁਹਾਡੇ ਪਿੰਡ ਦੇ ਹੀ ਨੇ?
ਹਾਂਜੀ, ਹਾਂਜੀ, ਸਾਡੇ ਪਿੰਡ ਦੇ ਹੀ ਆ ਜੀ।
ਅੱਛਾ ਬਾਈ, ਕਿਹੜੀ ਕਿਹੜੀ ਛਿੱਟੀ ਵਰਤਦੇ ਆ ਉਹਦੇ ਵਿੱਚ ਟੋਕਰੇ ਬਣਾਉਣ ਲਈ?
ਤੂਤ ਦੀ।
ਤੂਤ ਦੀ?
ਕੱਲੀ ਤੂਤ ਦੀ।
ਅੱਛਾ, ਤੇ ਟੋਕਰੇ ਦਾ ਹੁਣ ਕਿੰਨੇ ਦਾ ਕੀ ਰੇਟ ਰੂਟ ਪੈਂਦਾ ਟੋਕਰਾ ਬਣਾਉਣ ਦਾ?
ਇਹ 150 ਰੁਪਈਆ ਬਣਾਈ ਆ।
150 ਰੁਪਈਆ ਬਣਾਈ। ਤੇ ਮੰਨ ਲਓ ਜੇ ਛਿੱਟੀਆਂ ਤੁਹਾਡੀਆਂ ਹੋਣ ਫੇਰ?
ਫੇਰ 200 ਰੁਪਈਆ।
ਬਸ 200 ਰੁਪਏ ਦਾ ਟੋਕਰਾ?
ਹਾਂਜੀ, ਇਹ ਤੋਂ ਵੱਧ ਦਿੰਦੇ ਨਹੀਂ ਐ। ਹਾਂ, ਇਹਦਾ ਸਰਕਾਰੀ ਬਲਬ ਵਾਂਗੂ ਨਾ 10 ਦਾ ਉੱਥੇ ਕੀ ਰੇਟ ਤੇ ਗਿਆ। ਇਹਦਾ ਰੇਟ ਵਧਣ ਨਹੀਂ ਡਿਆ ਟੋਕਰੇ ਦਾ, ਪਤਾ ਨਹੀਂ ਕੀ ਗੱਲ ਆ। ਹਾਂ। ਹੋਰ ਸਾਰੀਆਂ ਚੀਜ਼ਾਂ ਦੇ ਰੇਟ ਵਧ ਗਏ ਆ, ਇਹਦਾ ਰੇਟ ਕਿਉਂ, ਪਤਾ ਨਹੀਂ ਕਿਉਂ ਨਹੀਂ ਵਧਣ ਡਿਆ, ਦਿੰਦੇ ਨਹੀਂ ਇਹ ਵੱਧ।
ਕਿਆ ਬਾਤ ਹੈ। ਅੱਛਾ, ਵੀ ਇਹ ਵੀ ਸਰਕਾਰੀ ਰੇਟ 'ਚ ਹੋਣਾ ਚਾਹੀਦਾ ਨਾ।
ਨਹੀਂ, ਕੋਈ ਨਾ ਕੋਈ ਫਰਕ ਪੈਣਾ ਚਾਹੀਦਾ।
ਨਹੀਂ, ਇਹ ਵੀ ਮੋਦੀ ਸਾਹਿਬ ਨੂੰ ਕਹਿੰਦੇ ਵੀ MSP ਦਾ ਰੇਟ ਵਧਾਇਆ ਜਾਵੇ, ਇਹਨਾਂ ਦਾ ਵੀ MSP ਵਧਾਈ ਜਾਵੇ।
ਆ ਕਿਉਂਕਿ ਛੱਟੀਆਂ
ਉਹ ਇਹ ਗੱਲ ਕਹਿ ਰਿਹਾ ਵੀ ਜਿਹੜਾ 10 ਰੁਪਏ ਦਾ ਬਲਬ ਆ ਨਾ, 10 ਰੁਪਏ ਵਾਲਾ ਆਪਾਂ ਲਿਆਉਂਦੇ ਉਹ ਸੂਰੀਆ ਦਾ ਹੋ ਗਿਆ, ਜਾਂ ਉਹ ਲਕਸ਼ਮੀ ਦਾ, ਉਹ 10ਾਂ ਦਾ ਹੀ ਰਿਹਾ ਸ਼ੁਰੂ ਤੋਂ ਲੈ ਕੇ।
ਹਾਂ, ਹਾਂ, ਹਾਂ। ਹਾਂ।
ਬੜੇ ਚਿਰ ਦਾ ਵੇਖਣ
ਉਹੀ ਰਿਹਾ।
ਕਿਉਂਕਿ ਛਿੱਟੀਆਂ ਤੇ ਇਹਨਾਂ ਨੂੰ ਮੁੱਲ ਹੀ ਲੈਣੀਆਂ ਪੈਂਦੀਆਂ, ਘਰੇ ਤਾਂ ਇਹਨਾਂ ਕੋਲ ਹੈਗੀਆਂ ਨਹੀਂ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਉਹਦਾ ਮੁੱਲ ਮਿਲਣਾ ਚਾਹੀਦਾ।
ਓਨਾ ਰੇਟ ਨਹੀਂ ਭਰਦੇ।
ਹਾਂ।
ਜਿੰਨੀ ਮਿਹਨਤ ਆ।
ਤੇ ਟੋਕਰੇ ਕੰਮ ਕਈ ਜਗ੍ਹਾ ਆਉਂਦੇ ਆ।
ਬੜੀ ਜਗ੍ਹਾ ਆ ਜਾਂਦੇ।
ਹੈ ਨਾ? ਹਾਂ, ਪੱਠੇ ਪਾਉਣ ਨੂੰ, ਗੁੜ ਪਾਉਣ ਨੂੰ।
ਲੰਗਰਾਂ ਦੇ ਵਿੱਚ ਪ੍ਰਸ਼ਾਦਿਆਂ ਵਾਸਤੇ ਵੀ।
ਪ੍ਰਸ਼ਾਦਿਆਂ ਵਾਸਤੇ ਵੀ। ਹਾਂ।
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 ਬਣਿਆ ਨਹੀਂ ਇਹ, ਤੁਹਾਨੂੰ ਕਿਤੇ ਬਣਿਆ ਵਿਖਾ ਦਿੰਦੇ, ਤੁਸੀਂ ਆਖਣਾ ਠੀਕ ਕਲਾ।
ਅੱਛਾ, ਕਿਆ ਬਾਤ ਹੈ।
ਪਹਿਲਾਂ ਵੀ ਬਣਿਆ ਇੱਥੇ ਹੋਇਆ, ਤੁਹਾਨੂੰ ਹਾਂ ਬੰਨ੍ਹਦੇ ਵਿਖਾਉਂਦੇ ਤੁਹਾਨੂੰ।
ਹੁਣ ਬੰਨ੍ਹਣ ਹੀ ਆਇਆ ਉਹ ਟੋਕਰੇ, ਬੰਨ੍ਹਣ ਹੀ ਆਇਆ।
ਅੱਛਾ, ਬੰਨ੍ਹਣ ਹੀ ਆਏ ਹੋ?
ਹਾਂ, ਬੰਨ੍ਹਣ ਹੀ ਆਇਆ, ਬੰਨ੍ਹਣ ਹੀ ਆਇਆ ਇਹ।
ਕਿਆ ਬਾਤ ਹੈ।
ਲਓ ਜੀ, ਤੁਹਾਨੂੰ ਇਹ ਦੇਖ ਲਓ, ਗੁੜ ਦੇ ਨਾਲ ਨਾਲ ਤੁਹਾਨੂੰ ਟੋਕਰੇ ਵਾਲੇ ਭਾਈ ਵੀ ਤੇ ਮਿਲ ਗਿਆ ਵੀ ਜਿਹੜਾ ਟੋਕਰੇ ਬਣਾਉਂਦੇ ਨੇ। ਇਹ ਦੇਖ ਸਕਦੇ ਹੋ ਤੁਸੀਂ ਵੀ ਇੱਕ ਇਹ ਉਹ ਪੰਜਾਬ ਦਾ ਸੱਭਿਆਚਾਰ ਆ ਜਿਹੜਾ ਹੁਣ ਲਗਭਗ ਲੋਕ ਭੁੱਲ ਚੁੱਕੇ ਨੇ। ਪਲਾਸਟਿਕ ਦੀਆਂ ਬਾਲਟੀਆਂ, ਪਲਾਸਟਿਕ ਦੇ ਟੱਬ, ਚੀਜ਼ਾਂ ਉਹ ਆ ਗਈਆਂ ਨੇ। ਲਓ ਜੀ, ਗੁੜ ਦੀ ਹੁਣ ਖੁਸ਼ਬੂ ਹੋਰ ਵਧੀ ਜਾ ਰਹੀ ਆ। ਅੱਛਾ, ਇਹ ਪਹਿਲੀ ਪੱਤ ਵਾਸਤੇ ਥੱਲੇ ਪਾਉਂਦੇ ਹੋ? ਅੱਛਾ, ਇਹ ਕਾਹਦੇ ਵਾਸਤੇ ਪਾਉਂਦੇ ਹੋ ਬਾਬਾ ਜੀ? ਅੱਛਾ, ਓਕੇ, ਓਕੇ, ਓਕੇ। ਮਤਲਬ ਗੁੜ ਦਾ ਇਹਦਾ ਨੁਕਸਾਨ ਤਾਂ ਹੈ ਨਹੀਂ ਕੋਈ, ਹੈ ਨਾ? ਹਾਂ।
ਆਪਣਾ ਪੰਜ ਪੀਪੇ ਆ।
ਪੰਜ ਪੀਪੇ ਆ।
ਅੱਧੇ ਚਮਚੇ ਨਾਲ ਕੀ ਹੋਣਾ?
ਕੁਛ ਨਹੀਂ ਹੋਣਾ। ਮਤਲਬ ਅੱਧੇ ਚਮਚੇ 'ਚ ਜੇ 10 ਗ੍ਰਾਮ ਵੀ ਹੋਇਆ ਤੇ ਮਤਲਬ ਵੀ 10-15 ਕਿਲੋ ਦੀ ਪੱਤ ਆ, 10 ਗ੍ਰਾਮ, ਮਤਲਬ ਵੀ
ਗ੍ਰਾਮ ਵੀ ਨਹੀਂ ਹੋਣਾ।
1 ਗ੍ਰਾਮ ਤੋਂ ਵੀ ਘੱਟ ਗਿਆ, ਅੱਧਾ ਗ੍ਰਾਮ ਵੀ ਰਹਿ ਗਿਆ। ਤੇ ਉਹ ਕਿਲੋ ਵਿੱਚ ਅੱਧਾ ਗ੍ਰਾਮ ਹੋਣਾ ਤੇ ਅੱਧਾ ਗ੍ਰਾਮ ਮੈਨੂੰ ਲੱਗਦਾ ਨਹੀਂ ਕਿਤੇ ਹੋਰ ਚੀਜ਼ ਹੋਣੀ ਆ।
10 ਵਜੇ ਆਹ ਟੋਕਰੀ ਮੇਰੇ ਹੱਥਾਂ ਦੀ ਬਣੀ।
ਅੱਛਾ ਜੀ, ਆਹ ਟੋਕਰੀ ਬਣੀ ਪਈ ਤੁਹਾਡੀ?
ਹਾਂ ਜੀ, ਇਹ ਪਿਛਲੇ ਸਾਲ ਦੀ ਆ ਜੀ, ਹੁਣ ਨਵੀਂ ਬਣਾਉਣ ਲੱਗੇ ਆ।
ਅੱਛਾ, ਹੁਣ ਨਵਾਂ ਡਿਜ਼ਾਈਨ ਬਣਾਉਣਾ ਇਹ 'ਚ?
ਨਹੀਂ, ਡਿਜ਼ਾਈਨ ਇਹੋ ਹੀ ਆ, ਵੀ ਨਵਾਂ ਬਣਾਉਣ ਲੱਗੇ ਹੁਣ।
ਅੱਛਾ।
ਪਿਛਲੇ ਸਾਲ ਦੀ ਅਜੇ ਬਣੀ ਨਹੀਂ।
ਅੱਛਾ, ਇਹ ਪਿਛਲੇ ਸਾਲ ਦੀ ਆ ਇਹ।
ਗੰਨਾ ਪੱਕ ਜਾਂਦਾ, ਛਮਕ ਪੱਕਦੀ ਆ ਤੇ ਫੇਰ।
ਕਿਆ ਬਾਤ ਹੈ ਜੀ। ਅੱਛਾ, ਇਹ ਵੀ ਕੋਈ ਸੀਜ਼ਨ ਹੁੰਦਾ ਵੀ ਜਦੋਂ ਗੁੜ ਇਹ ਬਣਦੀਆਂ ਨੇ?
ਹਾਂ ਜੀ, ਹਾਂ ਜੀ, ਇਹ ਸੀਜ਼ਨ ਦੇ ਹਿਸਾਬ ਨਾਲ ਹੀ ਬਣਦੀਆਂ।
ਕਿ ਮਤਲਬ ਜਦੋਂ ਮਰਜ਼ੀ ਬਣਾ ਲਓ?
ਨਹੀਂ, ਇਹ ਸਿਆਲ ਦੇ ਵਿੱਚ ਹੀ ਬਣਦੀਆਂ।
ਅੱਛਾ।
ਬਣਦੀਆਂ ਸਿਆਲ 'ਚ।
ਕਿਉਂ ਪੱਤ ਝੜ ਹੋ ਜਾਂਦੀ, ਪੱਤੇ ਝੜ ਜਾਂਦੇ ਆ ਤੇ ਛਮਕ ਵਧੀਆ ਹੋ ਜਾਂਦੀ
ਆ। ਛਮਕ ਵਧੀਆ ਹੋ ਜਾਂਦੀ ਹੈ।
ਕਿਉਂਕਿ ਗਰਮੀਆਂ 'ਚ ਮੁੜ ਕੇ ਛਮਕ ਸੁੱਕ ਜਾਂਦੀ ਆ, ਉਹ ਫਿਰ ਕੰਮ ਦੀ ਨਹੀਂ
ਕੰਮ ਦੀ ਨਹੀਂ ਰਹਿੰਦੀ। ਵਾਹ ਜੀ ਵਾਹ।
ਚਾਹ ਪੀ ਲਓ ਭਾਈ, ਤੁਸੀਂ ਚਾਹ ਪੀ ਲਓ।
ਲਓ ਜੀ, ਨਾਲ ਨਾਲ ਹੀ ਤੁਸੀਂ ਇੱਕ ਚੀਜ਼ ਦੇਖ ਲਓ, ਨਾਲ ਹੀ ਇੱਥੇ ਚਾਹ ਮਿਲ ਜਾਂਦੀ ਆ, ਨਾਲ ਹੀ ਇੱਥੇ
ਤੂੰ ਇਹਨੇ ਕੱਟਿਆ ਵਾ ਕਮਾਦ।
ਕਾਹਦਾ?
ਬੀਆਂ ਦਾ, ਬੀਆਂ ਦਾ।
ਬੀ ਦਾ ਫਰਕ ਆ।
ਉਹ ਚ ਕਮਾਦ ਨੂੰ ਪਾਣੀ ਲੱਗ ਗਿਆ ਤੇ ਗਿੱਲੇ ਥਾਂ ਦਾ ਗੁੜ ਉਹ ਨਹੀਂ ਉਹੋ ਜਿਹਾ ਬਣਦਾ। ਪੈਲੀ ਸੁੱਕੀ ਹੋਵੇ ਹੁਣ, ਉਹ ਬਣਦਾ।
ਉੱਥੇ ਤੇ ਪਾਣੀ ਫਿਰ ਡੁੱਬੇ ਰਹੇ ਇੱਥੇ ਭਰਾਵਾਂ ਵਾਲੇ ਤੇ।
ਹਾਂ।
ਪਾਣੀ 'ਚ ਡੁੱਬੇ ਰਹੇ।
ਹਾਂ। ਉਹ ਆਵੇ ਬੈਠਾ ਤੁਰਨ ਲੱਗਾ ਵਾ, ਲਾ ਤੂੰ ਛਮਕਾਂ। ਚੱਲ ਲਾ ਕੇ ਫਿਰ ਆਵੇ, ਆਊਂਗਾ। ਜਾ, ਜਾ। ਉਹ ਰਹਿਣ ਦੇ, ਪਾ ਲਾ। ਥੋੜ੍ਹਾ ਜਿਹਾ ਪਾ।
ਉਹ ਪਿਆ।
ਥੋੜ੍ਹਾ ਪਾ। ਨਹੀਂ, ਰੰਬਾ ਇੱਥੇ।
ਤੁਸੀਂ ਬਾਈ ਜੀ ਫਿਰ ਪੇਸੀਆਂ ਬਣਾਉਂਦੇ ਹੁੰਦੇ ਓ ਜਾਂ ਲੱਡੂ?
ਰੋੜੀਆਂ।
ਲੱਡੂ ਵੀ ਬਣ ਜਾਂਦਾ, ਟੁਕੜੀਆਂ ਬਣ ਜਾਂਦੀਆਂ, ਜਿਸ ਤਰ੍ਹਾਂ ਬਰਫੀ ਦੀਆਂ ਬਣਦੀਆਂ।
ਅੱਛਾ ਜੀ।
ਹਾਂ ਜੀ, ਜਿਸ ਤਰ੍ਹਾਂ ਦਾ ਗੁੜ ਹੋਵੇ।
ਕਿਆ ਬਾਤ ਹੈ।
ਜੇ ਕੋਈ ਆਖ ਦਿੰਦਾ ਰੋੜੀਆਂ ਬਣਨੀਆਂ, ਫਿਰ ਰੋੜੀਆਂ ਬੰਨ੍ਹ ਲੈਂਦੇ ਆ।
ਅੱਛਾ ਜੀ।
ਹਾਂ ਜੀ।
ਰੋੜੀਆਂ ਮਤਲਬ ਕਿਹਨੂੰ ਕਹਿੰਦੇ, ਪੇਸੀਆਂ ਨੂੰ?
ਆਹੋ, ਨਹੀਂ।
ਨਾ, ਗੋਲ ਲੱਡੂਆਂ।
ਅੱਛਾ, ਲੱਡੂਆਂ ਨੂੰ ਰੋੜੀਆਂ ਕਹਿੰਦੇ ਆ।
ਹਾਂ।
ਲੱਡੂਆਂ ਤੇ ਅਸੀਂ ਪਿੰਨੀਆਂ ਨੇ।
ਪਿੰਨੀਆਂ।
ਅਸੀਂ ਰੋੜੀਆਂ ਆਖਦੇ ਨੇ, ਰੋੜੀਆਂ।
ਅੱਛਾ।
ਦੂਜਾ ਤਾਂ ਕੀ ਲਾ ਦਵਾ ਦਵਾ।
ਆ ਜਾਓ।
ਪਰਾਂ ਹੱਥ ਰੱਖੀਂ ਇੱਧਰ ਨੂੰ।
ਨਹੀਂ, ਨਹੀਂ।
ਨਹੀਂ, ਰਸ, ਰਸ, ਰਸ।
ਇਹ ਨਾ ਮੁੜ ਕੇ ਜਦੋਂ ਖੋਲ੍ਹਦਿਆਂ ਟਾਈਮ ਲੱਗ ਜਾਂਦਾ ਨਾ, ਤੇ ਫਿਰ ਉਹ ਤੇ ਤੇੜੇ ਜਿਹੀਆਂ ਬਣ ਜਾਂਦੀਆਂ ਗੁੜ ਦੀਆਂ, ਫਿਰ ਉਹ ਵਿੱਚ ਲੋਹਾ ਜਿਹਾ ਬਣ ਜਾਂਦਾ।
ਇਹ ਅਗਲੀ ਪੱਤ ਵਾਸਤੇ।
ਇਸ ਹਿਸਾਬ ਨਾਲ ਘੱਟ ਆ। ਮਤਲਬ ਪਾਣੀ ਪਾ ਦੇਣਾ ਜੇ ਖ਼ਤਮ ਹੋ ਗਈ।
ਲਓ ਜੀ, ਫਾਈਨਲੀ ਸਾਨੂੰ ਇੱਧਰ ਨਾ ਚੂਹਾ ਮਿਲ ਗਿਆ। ਬਈ ਇੱਧਰ ਇਹਨੂੰ ਕੀ ਕਹਿੰਦੇ ਆ? ਇੱਧਰ ਕੀ ਕਹਿੰਦੇ ਇਹਨੂੰ?
ਇਹਨੂੰ ਲਾਚੀ ਦਾਣਾ ਅਸੀਂ ਕਹਿ ਦਿੰਦੇ ਆਂ।
ਲਾਚੀ?
ਲਾਚੀ ਦਾਣਾ।
ਲਾਚੀ ਦਾਣਾ।
ਲਾਚੀ ਦਾਣਾ।
ਅੱਛਾ, ਕਿਆ ਬਾਤ ਹੈ। ਤੇ ਸਾਡੇ ਉੱਧਰ ਚੂਹਾ ਕਹਿੰਦੇ, ਚੂਹਾ ਕਹਿੰਦੇ ਇਹਨੂੰ।
ਠੀਕ ਹੈ ਜੀ, ਠੀਕ ਹੈ।
ਮੇਰੇ ਵਿੱਚ ਫਿਰ ਠੰਡੀ ਰਸ ਪਾਉਣੀ ਪੈਂਦੀ ਆ। ਕਿਆ ਬਾਤ ਹੈ। ਅੱਛਾ, ਇਹ ਗੁੜ ਖਾਣ ਦਾ ਅਲੱਗ ਸਵਾਦ ਹੀ ਹੈ ਨਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਆਹ ਦੂਜਾ ਗੁੜ ਤੇ ਇਹਦਾ ਗੁੜ ਦਾ ਫਰਕ ਬਹੁਤ ਹੈ।
ਬਹੁਤ ਜ਼ਿਆਦਾ ਫਰਕ ਹੈ ਜੀ, ਬਹੁਤ ਜ਼ਿਆਦਾ। ਹਾਂ।
ਅੱਛਾ ਜੀ।
ਹਾਂ ਜੀ।
ਆਵਾਜ਼ ਐਵੇਂ ਆਉਣ ਡਈ ਜਿਵੇਂ ਲਾਗੇ ਨਹਿਰ ਵਗਣ ਡਈ ਹੁੰਦੀ।
ਹਾਂ ਜੀ, ਹਾਂ ਜੀ, ਹਾਂ ਜੀ।
ਲਓ ਜੀ, ਲੱਗਦੀ ਆ ਬਾਈ ਆਹ ਤੁਹਾਡੀ ਆਖਰੀ ਪੱਤ ਅੱਜ ਆ ਨਾ?
ਹਾਂ ਜੀ।
ਤੇ ਚਲੋ ਜੀ, ਹੁਣ ਆਪਾਂ ਆਪਣਾ ਕਰਦੇ ਆਂ ਵਲੌਗ ਖਤਮ, ਤੇ ਉੱਧਰ ਗੁੜ ਹੋ ਚੱਲਿਆ ਰੈਡੀ, ਤੇ ਹੁਣ ਆਪਾਂ ਗੁੜ ਖਾਂਦੇ ਆਂ, ਤੇ ਉਸ ਤੋਂ ਬਾਅਦ ਵਿੱਚ ਬਾਕੀ ਫਿਰ ਜਿਹੜਾ ਹੈਗਾ ਆ ਉਹ
ਮੈਲ ਲਿਆਉਣੀ ਆ।
ਇਹ ਪਾ ਤੀ ਆਪਣੀ ਦੂਜੀ ਜਾਦੂ ਦੀ ਪੁੜੀ, ਜਾਦੂ ਦੀ ਪੁੜੀ।
ਇਹ ਮੈਲ ਵੱਜ ਕੇ ਆਈ ਨਹੀਂ।
ਅੱਛਾ।
ਆਵੇ ਉੱਤੇ ਜਲੀ ਸਾਥੀ ਇੱਥੇ ਮੁੜ ਕੇ ਲਾਹੀ ਜਾਣੀ ਆ। ਤੇ ਜਦੋਂ ਦੂਸਰੇ ਨੂੰ ਚੜ੍ਹ ਗਿਆ ਤੇ ਫੇਰ ਆਪਾਂ ਸੂਏ ਸੁੱਟ ਕੇ ਤੇ
ਕਿਆ ਬਾਤ ਹੈ। ਅੱਛਾ, ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਜਿਹੜਾ ਗੁੜ ਆ, ਇਹ ਸੇਲ ਵਾਸਤੇ ਨਹੀਂ ਹੈਗਾ, ਸਿਰਫ ਆਪਣੇ ਵਾਸਤੇ ਬਣਾਉਂਦੇ ਆ ਤੇ ਇਹਨਾਂ ਨੂੰ ਪਤਾ ਵੀ ਅਸਲ ਦੇ ਵਿੱਚ ਸੋਢੇ ਦੀ ਅਹਿਮੀਅਤ ਕੀ ਆ। ਤੇ ਇਹ ਚੀਜ਼ ਆ ਜੀ। ਤੇ ਹੁਣ ਇੱਧਰ ਸਾਡੀ ਹੋ ਗਈ ਆ ਗੋਡੀ ਪ੍ਰੋਪਰ ਹੋ ਚੁੱਕੀ ਆ ਤੇ ਹੁਣ ਵਾਰੀ ਸਿਰਫ ਰਹਿ ਗਈ ਇਹਨੂੰ ਗੁੜ ਦੀ ਜਦੋਂ ਪੇਸੀ ਨਿਕਲਣ ਦੇ ਟਾਈਮ ਤੱਕ ਹੀ ਰਹਿ ਗਈ। ਤੇ ਚਲੋ ਜਦ ਤੱਕ ਹੁਣ ਅਸੀਂ ਗੰਨੇ ਦਾ ਰਸ ਪੀਂਦੇ ਆਂ। ਗੰਨੇ ਦਾ ਰਸ ਇੱਥੇ ਮਿਲਦਾ ਕਿਹੜਾ ਬਾਈ ਜੀ? ਉਹ ਆ ਕਿੰਨੂ ਵਾਲਾ?
ਹਾਂ।
ਅੱਛਾ।
ਉਹ ਆਪਾਂ ਬਣਾ ਕੇ ਉਹ ਵੀ ਕਿੰਨੂ ਆਪਾਂ ਛਿੱਲ ਵਿੱਚ ਪਾ ਦੇਣਾ ਤੇ ਉਹਦਾ ਨਾਲ ਹੀ ਰਸ ਨਿਕਲ ਕੇ ਆ ਜਾਣਾ।
ਅੱਛਾ, ਨਾਲ ਕਿੰਨੂ ਐਡ ਕਰ ਦੇਣੇ ਆ।
ਹਾਂ।
ਵਾਹ ਜੀ ਵਾਹ। ਆਹ ਪਹਿਲੀ ਵਾਰ ਦੇਖਿਆ ਵੀ ਕਿੰਨੂ ਵਾਲੇ ਰਸ।
ਆਪਣੀ ਮਰਜ਼ੀ ਆ ਜੀ ਇਹ ਤਾਂ।
ਬਿਲਕੁਲ, ਬਿਲਕੁਲ, ਬਿਲਕੁਲ ਜੀ। ਵਾਹ ਜੀ ਵਾਹ। ਲਓ ਜੀ, ਸਾਡੇ ਕੋਲ ਆ ਗਿਆ ਗੁੜ। ਕਿਆ ਬਾਤ ਹੈ। ਵੀ ਵਾਕਈ ਜਿਹੜਾ ਨਾ ਇਹਦਾ ਸਵਾਦ ਆ, ਕਮਾਲ ਦਾ ਹੀ ਆ। ਮਤਲਬ ਇਹ 'ਚ ਮਿਠਾਸ ਜਿਹੜੀ ਆ, ਪਹਿਲਾਂ ਜਿਹੜੇ ਅਸੀਂ ਗੁੜ ਖਾਧੇ ਨਾ, ਉਹ 'ਚ ਇੰਨੀ ਮਿਠਾਸ ਨਹੀਂ ਸੀ ਗੁੜ ਦੇ ਵਿੱਚ।
ਅੱਛਾ, ਅੱਛਾ।
ਜਿੰਨੀ ਇਹਦੇ ਵਿੱਚ ਮਿਠਾਸ ਵੀ ਆ ਤੇ ਇੱਕ ਮਤਲਬ ਇੱਕ ਏਦਾਂ ਦਾ ਸਵਾਦ ਆ ਵੀ ਮਤਲਬ ਕਹੀਏ ਵੀ ਜਿੱਦਾਂ ਖਾਈ ਚੱਲੀਏ ਇਹਨੂੰ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਮਨ ਵੀ ਕਰਦਾ ਵੀ ਇਹਨੂੰ ਬਸ ਕਰੀਏ ਜਾਂ ਕਿਵੇਂ ਕਿਵੇਂ ਨਹੀਂ। ਹਾਂ। ਬਹੁਤ ਵਧੀਆ। ਤੇ ਇਸ ਕਰਕੇ ਇਹ ਵੀਡੀਓ ਜਿਹੜੀ ਸੀਗੀ, ਇਹ ਸਿਰਫ ਗੁੜ ਤੁਹਾਨੂੰ ਦਿਖਾਉਣ ਤੱਕ ਦੀ ਸੀਗੀ, ਤੁਹਾਨੂੰ ਗੁੜ, ਚੰਗਾ ਗੁੜ ਦਿਖਾਉਣ ਤੱਕ ਦੀ ਸੀਗੀ, ਇਹ ਵੇਚਣ ਵਾਲੀ ਤਾਂ ਹੈ ਹੀ ਨਹੀਂ ਸੀਗੀ। ਇਸ ਕਰਕੇ ਹੁਣ ਤੁਹਾਨੂੰ ਅਸੀਂ ਐਡਰੈਸ ਦੱਸਣਾ ਨਹੀਂ ਹੈਗਾ ਕਿੱਥੇ ਦਾ। ਜੇ ਤੁਹਾਨੂੰ ਐਡਰੈਸ ਦੱਸਦਾ, ਤੁਸੀਂ ਇੱਥੇ ਆ ਕੇ ਪਹੁੰਚ ਜਾਣਾ। ਇਸ ਕਰਕੇ ਇਹ ਗੁੜ ਸਿਰਫ ਆਪਣੇ ਖਾਣ ਲਈ ਆ, ਨਾ ਕਿ ਕਿਸੇ ਹੋਰ ਦੇ ਲਈ। ਇਸ ਕਰਕੇ ਤੁਸੀਂ ਸਿਰਫ ਵੀਡੀਓ ਦੇ ਨਜ਼ਾਰੇ ਲਓ, ਹੋਰ ਤੁਸੀਂ ਕੁਝ ਨਹੀਂ ਕਰਨਾ। ਸਿਰਫ ਵੀਡੀਓ ਸ਼ੇਅਰ ਕਰਨੀ ਆ, ਚੈਨਲ ਸਬਸਕ੍ਰਾਈਬ ਕਰਨਾ ਤੇ ਵਧੀਆ ਜਿਹਾ ਕਮੈਂਟ ਹੋਰ ਕਰਨਾ ਵੀ ਜਿਹੜੇ ਆਪਣੇ ਭਰਾ ਹੋਰ ਵੀ ਵਧੀਆ ਕੰਮ ਕਰ ਰਹੇ ਨੇ, ਵਧੀਆ ਆਪਣੇ ਲਈ ਚੀਜ਼ਾਂ ਬਣਾ ਰਹੇ ਨੇ, ਸਾਨੂੰ ਦੱਸਿਓ ਜ਼ਰੂਰ, ਆਪਾਂ ਉਹਨਾਂ ਕੋਲ ਵੀ ਪਹੁੰਚਾਂਗੇ। ਤੇ ਸੋ ਹੁਣ ਕਰਨਾ ਕੀ, ਤੁਸੀਂ ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।